ਗਿਆਰਾਂ ਮਾਰਚ ਸਤਾਰਾਂ ਸੌ ਤਰਾਸੀ ਈਸਵੀ ਨੂੰ ਗੁਰੂ ਕੇ ਸਿੱਖਾਂ ਨੇ ਦਿੱਲੀ ਦੀ ਧਰਤੀ ਉੱਤੇ ਜਾ ਕੇ ਲਾਲ ਕਿਲ੍ਹੇ ਦੇ ਉੱਤੇ ਖਾਲਸਾਈ ਪਰਚਮ ਨੂੰ ਝੁਲਾਇਆ ਸੀਗਾ। ਆਓ ਜਾਣਦੇ ਹਾਂ ਕਿ ਜਦੋਂ ਦਿੱਲੀ ਦੇ ਲਾਲ ਕਿਲ੍ਹੇ ਦੇ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਝੁਲਾਇਆ ਗਿਆ, ਕਿਹੜੇ-ਕਿਹੜੇ ਜਰਨੈਲ ਲਾਲ ਕਿਲ੍ਹੇ ਵਿੱਚ ਪਹੁੰਚੇ ਤੇ ਉੱਥੇ ਜਾ ਕੇ ਇੱਕ ਐਸੀ ਘਟਨਾ ਵੀ ਵਾਪਰੀ ਜਿਹਨੂੰ ਦੇਖ ਕੇ, ਜਿਹਨੂੰ ਸੁਣ ਕੇ ਸਿੱਖ ਅੱਜ ਇਹਨਾਂ ਜਰਨੈਲਾਂ ਨੂੰ ਸਲਾਮ ਕਰਦੇ ਆ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਿੱਖ ਏਡੇ ਯੋਧੇ, ਏਡੇ ਬਲਵਾਨ, ਏਡੇ ਤਾਕਤਵਰ ਹੈ, ਜਿਨ੍ਹਾਂ ਨੂੰ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਐਸਾ ਥਾਪੜਾ ਦਿੱਤਾ ਆ ਤੇ ਇੱਕ ਸ਼ਬਦ ਵਰਤਿਆ ਸੀ ਕਿ ਸਵਾ ਲੱਖ ਸੇ ਏਕ ਲੜਾਊ, ਚਿੜੀਓ ਕੇ ਸੰਗ ਬਾਜ ਤੜਾਊ, ਤਬੇ ਗੋਬਿੰਦ ਸਿੰਘ ਨਾਮ ਕਹਾਊ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਿੱਖਾਂ ਦੇ ਵਿੱਚ ਏਡੀ ਤਾਕਤ ਹੈ, ਜਦੋਂ ਗੁਰੂ ਦਾ ਥਾਪੜਾ ਮਿਲ ਜਾਵੇ ਨਾ, ਤੇ ਬਾਬਾ ਬਚਿੱਤਰ ਸਿੰਘ ਵਰਗੇ ਵੀ ਆਪਣੇ ਹੱਥ ਦੇ ਵਿੱਚ ਨਾਗਣੀ ਪਕੜ ਕੇ ਮਸਤੇ ਹੋਏ ਹਾਥੀਆਂ ਦੇ ਮੂੰਹ ਮੋੜ ਸਕਦੇ ਆ, ਤਵੀਆਂ ਨੂੰ ਪਾੜ ਸਕਦੇ ਆ। ਸਿੱਖਾਂ ਦੇ ਵਿੱਚ ਐਡਾ ਜਨੂੰਨ ਸੀ, ਏਡੀ ਤਾਕਤ ਸੀ, ਏਡੀ ਬਹਾਦਰੀ ਸੀ, ਜਿਹੜੇ ਬਾਕੀ ਹੋਰ ਜਰਨੈਲ ਸੀਗੇ ਬਾਕੀ ਮੁਲਕਾਂ ਦੇ, ਉਹ ਇੱਕ ਗੱਲ ਆਖਿਆ ਕਰਦੇ ਸੀਗੇ ਕਿ ਦਿੱਲੀ ਨੂੰ ਜਿੱਤਣਾ ਬਹੁਤ ਔਖਾ ਆ, ਪਰ ਗੁਰੂ ਕੇ ਸਿੱਖ ਹਮੇਸ਼ਾ ਆਪਣੇ ਮੁਖ ਤੋਂ ਇੱਕੋ ਹੀ ਗੱਲ ਆਖਦੇ ਸੀਗੇ ਕਿ ਦਿੱਲੀ ਨੂੰ ਮਾਰ ਲਿਆ, ਬਿੱਲੀ ਨੂੰ ਮਾਰ ਲਿਆ, ਇਹ ਬਰਾਬਰ ਹੈ। ਦਿੱਲੀ ਨੂੰ ਜਿੱਤਣਾ ਸਾਡੇ ਲਈ ਬਹੁਤ ਸੌਖਾ ਆ। ਜਿਵੇਂ ਅਸੀਂ ਬਿੱਲੀ ਨੂੰ ਮਾਰ ਦਿੱਤਾ, ਸਾਡੇ ਲਈ ਇੰਨਾ ਸੌਖਾ ਆ ਦਿੱਲੀ ਨੂੰ ਜਿੱਤਣਾ। ਗਿਆਰਾਂ ਮਾਰਚ ਸਤਾਰਾਂ ਸੌ ਤਰਾਸੀ ਈਸਵੀ ਨੂੰ ਗੁਰੂ ਕੇ ਸਿੱਖ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਸਰਦਾਰ ਬਘੇਲ ਸਿੰਘ ਜੀ, ਸਰਦਾਰ ਰਾਏ ਸਿੰਘ ਜੀ, ਇਹ ਗੁਰੂ ਕੇ ਯੋਧਿਆਂ ਨੇ ਦਿੱਲੀ ਲਾਲ ਕਿਲ੍ਹੇ ਦੇ ਉੱਤੇ ਜਾ ਕੇ ਹਮਲਾ ਕੀਤਾ। ਉੱਥੇ ਦੇ ਹਾਕਮਾਂ ਨੂੰ ਭਜਾ ਕੇ, ਮਾਰ ਕੇ ਲਾਲ ਕਿਲ੍ਹੇ ਦੇ ਉੱਤੇ ਗੁਰੂ ਕੇ ਸਿੱਖਾਂ ਨੇ ਖਾਲਸਾਈ ਪਰਚਮ ਨੂੰ ਝੁਲਾ ਦਿੱਤਾ।
ਜਦੋਂ ਲਾਲ ਕਿਲੇ ਦੇ ਅੰਦਰ ਗਏ, ਜਿਹੜੀ ਕੁਰਸੀ ਤੇ, ਜਿਹੜੇ ਸਿੰਘਾਸਣ ਤੇ ਬਾਦਸ਼ਾਹ ਬੈਠਾ ਹੁੰਦਾ ਸੀਗਾ, ਉਹ ਕੁਰਸੀ ਖਾਲੀ ਜਦੋਂ ਦੇਖੀ ਤੇ ਗੁਰੂ ਕੇ ਸਿੱਖਾਂ ਨੇ ਆਖਿਆ, ਜੱਸਾ ਸਿੰਘ ਆਹਲੂਵਾਲੀਆ ਜੀ, ਤੁਸੀਂ ਇਸ ਕੁਰਸੀ ਤੇ ਬੈਠੋ, ਤੁਸੀਂ ਸਾਡੇ ਬਾਦਸ਼ਾਹ ਹੋ। ਤੇ ਜੱਸਾ ਸਿੰਘ ਆਹਲੂਵਾਲੀਆ ਨੇ ਆਖਿਆ ਸੀਗਾ, ਨਹੀਂ, ਐਸੀ ਝੂਠੀ ਬਾਦਸ਼ਾਹੀਆਂ ਦਾ ਸਿੱਖਾਂ ਦੇ ਘਰ ਦੇ ਵਿੱਚ ਕੋਈ ਸਿਧਾਂਤ ਨਹੀਂ ਹੈ। ਜੱਸਾ ਸਿੰਘ ਆਹਲੂਵਾਲੀਏ ਨੇ ਇਹ ਗੱਲ ਕਹੀ, ਇਹ ਝੂਠੀ ਬਾਦਸ਼ਾਹੀਆਂ ਆ, ਸਾਨੂੰ ਸਾਡੇ ਸਤਿਗੁਰ ਨੇ ਸੱਚੀ ਪਾਤਸ਼ਾਹੀਆਂ ਬਖਸ਼ੀਆਂ ਹੋਈਆਂ ਆ। ਗੁਰੂ ਕਾ ਸਿੱਖ ਨਾ ਤਾਂ ਜੱਸਾ ਸਿੰਘ ਆਹਲੂਵਾਲੀਆ ਤੇ ਨਾ ਕੋਈ ਹੋਰ ਸਿੱਖ ਇਸ ਸਿੰਘਾਸਨ ਦੇ ਉੱਤੇ ਨਹੀਂ ਬੈਠਾ ਸੀਗਾ। ਇਹ ਸਿੱਖਾਂ ਦੀ ਬਹਾਦਰੀ ਦੇ ਕਿੱਸੇ ਨੇ, ਇਹ ਸਿੱਖਾਂ ਦੇ ਅੰਦਰ ਗੁਰੂ ਦੇ ਲਈ ਕਿੰਨਾ ਪਿਆਰ ਹੈ, ਇਹ ਉਹ ਕਿੱਸੇ ਨੇ। ਗੁਰੂ ਕੇ ਸਿੱਖਾਂ ਨੇ ਅੱਜ ਦੇ ਦਿਨ ਗਿਆਰਾਂ ਮਾਰਚ ਸਤਾਰਾਂ ਸੌ ਤਿਰਾਸੀ ਈਸਵੀ ਨੂੰ ਦਿੱਲੀ ਦੇ ਲਾਲ ਕਿਲੇ ਦੇ ਉੱਤੇ ਖਾਲਸਾਈ ਪਰਚਮ ਝੁਲਾ ਕੇ ਇੱਕ ਵਾਰੀ ਫਿਰ ਆਪਣੀ ਬਹਾਦਰੀ ਦਾ ਸਬੂਤ ਦਿੱਤਾ ਸੀਗਾ। ਗੁਰੂ ਮਾਲਕ ਕਿਰਪਾ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।